India's Scandal, ਕਿ ਜੋ ਕੰਮ ਇਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕੀਤਾ, ਬਹੁਤ ਵੱਡਾ ਸਕੈਂਡਲ ਹੈ।
ਅੱਛਾ।
International law, moral standards bow to geopolitical interests. The United States and India's relationship, which has been cemented over the past few years by a mutual desire to contain the growth of China in South Asia, has been hit by a scandal following the unearthing of a plot to assassinate a Sikh separatist leader, Gurpatwant Singh Pannu, who is also an American citizen. The organizing and execution of gruesome extrajudicial killings in the territories of other countries is a serious breach of international law and threat to international peace and stability. The subdued manner in which U S and U K are dealing with these allegations only serves to show the West double standard. Lesser and weaker allegations against countries like China and Russia are usually read on megaphones and accom- accompanied by sanctions of one sort or another. Because India is currently being useful to the West's geopolitical agenda of suppressing the rise of China, it only gets gentle slap on the wrist. These incidents are linked to New Delhi's desire to suppress activism for the establishment of an autonomous and independent Sikh state Khalistan in Punjabi speaking region of northern India, which Modi's government perceives to be a national security threat. The Sikh dominated Punjab state in northern India has been under increasing repression, having been turned into a police state with internet connection and crowd gathering banned. ਤੁਸੀਂ ਇੰਟਰਨੈਸ਼ਨਲ ਲਾਅ ਦੇ ਸਿਧਾਂਤਾਂ ਨੂੰ ਉਸ ਅ, ਜਿਹੜਾ ਆਲਟਰ ਦੇ ਉੱਤੇ ਕੁਰਬਾਨ ਕਰ ਰਹੇ ਹੋ, ਕਿਉਂਕਿ ਸਿਆਸੀ ਤੌਰ ਤੇ ਤੁਹਾਨੂੰ ਸੂਟ ਕਰਦਾ ਹੈ, ਪਰ ਇਹ ਅਲਟੀਮੇਟਲੀ ਸੰਸਾਰ ਨੂੰ ਇੱਕ ਖਤਰਨਾਕ ਵਰਲਡ ਬਣਾ ਰਿਹਾ। World is becoming dangerous.
Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਭਾਰਤ ਦੇ ਟਰਾਂਸਨੈਸ਼ਨਲ ਰਿਪਰੈਸ਼ਨ ਦੀਆਂ ਗੂੰਜਾਂ ਹੁਣ ਅਫਰੀਕਨ ਕੰਟੀਨੈਂਟ ਵਿੱਚ ਸੁਣਾਈ ਦੇ ਰਹੀਆਂ ਨੇ। ਸਾਊਥ ਅਫਰੀਕਾ ਦੀ ਇੱਕ ਪਬਲੀਕੇਸ਼ਨ ਦਾ ਅਫਰੀਕਨ ਨੇ ਆਪਣੀ ਇੱਕ ਲਿਖਤ ਵਿੱਚ ਇਸ ਨੂੰ ਭਾਰਤ ਦਾ ਇੱਕ ਵੱਡਾ ਸਕੈਂਡਲ ਦੱਸਿਆ ਹੈ ਕਿ ਨਾਲ ਹੀ ਅਫਸੋਸ ਦਾ ਇਜ਼ਹਾਰ ਕੀਤਾ ਹੈ ਕਿ ਇੰਟਰਨੈਸ਼ਨਲ ਲਾਅ ਅਤੇ ਇਖਲਾਕੀ ਮਾਪਦੰਡ ਉੱਥੇ ਹੀ ਅਪਲਾਈ ਕੀਤੇ ਜਾਂਦੇ ਹਨ ਜਿੱਥੇ ਵੱਡੀਆਂ ਤਾਕਤਾਂ ਦਾ ਕੋਈ ਹਿੱਤ ਜੁੜਿਆ ਹੁੰਦਾ ਹੈ, ਨਹੀਂ ਤਾਂ ਭਾਰਤ ਨੂੰ ਇਸ ਲਈ ਹੁਣ ਤੱਕ ਜਵਾਬਦੇਹ ਬਣਾਇਆ ਜਾਣਾ ਚਾਹੀਦਾ ਸੀ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਆਰਟੀਕਲ ਦੇ ਵਿੱਚ ਜਿਹੜਾ ਦਾ ਅਫਰੀਕਨ ਦੇ ਵਿੱਚ ਛਪਿਆ ਹੈ। ਐਸਾ ਕੁਝ ਨਵਾਂ ਤਾਂ ਨਹੀਂ ਹੈ ਜਿਹੜਾ ਅਸੀਂ ਪਹਿਲਾਂ ਨਾ ਜਾਣਦੇ ਹੋਈਏ ਜਾਂ ਪਹਿਲਾਂ ਅਸੀਂ T V eighty-four ਦੇ ਦਰਸ਼ਕਾਂ ਨਾਲ ਸਾਂਝਾ ਨਾ ਕੀਤਾ ਹੋਏ।
ਜੀ।
ਪਰ ਮੇਰੀ ਦਿਲਚਸਪੀ ਇਸ ਲਈ ਹੋਈ ਕਿ ਵੀ ਜਿਹੜਾ ਮੋਸਟਲੀ ਹੁਣ ਤੱਕ ਅਸੀਂ ਮੀਡੀਆ ਦੇ ਵਿੱਚ ਚਰਚਾ ਦੇਖੀ, ਉਹ ਨਾਰਥ ਅਮਰੀਕਾ ਦੀਆਂ ਪਬਲੀਕੇਸ਼ਨਸ 'ਚ ਜਾਂ B B C ਜਾਂ ਥੋੜਾ ਬਹੁਤ ਅਲ ਜਜ਼ੀਰਾ ਨੇ ਕਵਰ ਕੀਤਾ, ਪਰ ਅਫਰੀਕਨ ਕੰਟੀਨੈਂਟ ਦੇ ਵਿੱਚ ਇੱਕ ਪ੍ਰੋਮੀਨੈਂਟ ਉਹਨਾਂ ਦੀ ਪਬਲੀਕੇਸ਼ਨ ਦਾ ਅਫਰੀਕਨ ਦੇ ਵਿੱਚ ਇਹ ਜਿਹਨੇ ਇਹ ਆਰਟੀਕਲ ਲਿਖਿਆ, ਉਹ ਵੀ ਪ੍ਰੋਮੀਨੈਂਟ ਪਰਸਨੈਲਿਟੀ ਹੈ, ਡੇਵਿਡ ਮੋਨੀਆ।
ਹੂੰ
ਇਹ ਡਾਇਰੈਕਟਰ ਨੇ Centre for Africa China Studies, University of Johannesburg, Johannesburg South Africa 'ਚ।
ਹੂੰ ਅੱਛਾ।
ਔਰ ਇਸ ਲਿਖਤ ਦਾ ਟਾਈਟਲ ਵੀ ਇੰਟਰਸਟਿੰਗ ਹੈ, ਕਿਉਂਕਿ ਇਹ ਠੀਕ ਹੈ ਕਿ ਥੋੜਾ ਜਿਹਾ ਐਂਟਾਈ ਅਮਰੀਕਾ ਸਲੈਂਟ ਹੈ ਉਹਦੇ 'ਚ, ਇਸ ਗੱਲ ਦੇ ਮੱਦੇਨਜ਼ਰ ਕਿ ਵੀ ਜਿਵੇਂ ਅਮਰੀਕਾ ਜੋ ਕੁਝ ਜੇ ਚਾਈਨਾ ਦੇ ਨਾਲ ਜੁੜਿਆ ਹੁੰਦਾ ਹੈ ਜਾਂ ਰਸ਼ੀਆ ਨਾਲ ਹੁੰਦਾ ਹੈ, ਔਰ ਉਸ ਦੇ ਉੱਤੇ ਬਹੁਤ ਸਟਰੋਂਗ ਮੈਗਾਫੋਨ ਦੇ ਨਾਲ ਜਿਹੜਾ ਹੈ ਉਹ ਨੈਗੇਟਿਵਿਟੀ ਹੁੰਦੀ ਹੈ, ਪਰ ਇੰਡੀਆ ਨੇ ਡੈਮੋਕ੍ਰੇਸੀ ਦੇ ਨਾਂ ਥੱਲੇ ਇੰਨਾ ਵੱਡਾ ਕੁਕਰਮ ਕੀਤਾ ਹੈ transnational repression the, but India is getting away with the tap on the wrist, ਕਿ ਐਂ ਬਸ ਮਾਰ ਕੇ ਫੜੋਕੀ ਉਹਨੂੰ ਮਾਫ ਕੀਤਾ ਜਾ ਰਿਹਾ ਇਹ।
ਹੂੰ ਹੂੰ
ਔਰ ਉਹਦਾ ਹੈਡਲਾਈਨ ਹੈ India's Scandal, ਕਿ ਜੋ ਕੰਮ ਇਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕੀਤਾ, ਬਹੁਤ ਵੱਡਾ ਸਕੈਂਡਲ ਹੈ।
ਹੂੰ ਅੱਛਾ।
International law, moral standards bow to geopolitical interest, ਕਿ ਕਿੱਥੇ ਹੈ ਇੰਟਰਨੈਸ਼ਨਲ ਲਾਅ, ਕਿੱਥੇ ਨੇ ਮੋਰਲ ਸਟੈਂਡਰਡ, ਇਖਲਾਕੀ ਮਾਪਦੰਡ, ਜਦੋਂ ਮੁਲਕਾਂ ਦੇ ਇਸ ਕਿਸਮ ਦੇ ਵਿਹਾਰ ਦੇ ਵਿੱਚ ਹੁੰਦੇ ਨੇ।
ਹੂੰ
ਉਹਨਾਂ ਨੇ ਕਿਹਾ ਵੀ ਇਹ ਅਲਟੀਮੇਟਲੀ ਜਿਹੜੇ ਜੀਓ ਪੋਲੀਟੀਕਲ ਇੰਟਰਸਟ ਨੇ ਸਿਆਸੀ, ਉਹਨਾਂ ਦੀ ਭੇਟ ਚੜ ਜਾਂਦਾ।
ਹੂੰ ਬਿਲਕੁਲ।
ਔਰ ਉਹਨਾਂ ਨੇ ਸ਼ੁਰੂ ਹੀ ਇੱਥੋਂ ਕੀਤੀ ਹੈ ਕਿ the United States and India's relationship, which has been cemented over the past few years by a mutual desire to contain the growth of China in South Asia, has been hit by a scandal following the unearthing of a plot to assassinate a Sikh separatist leader, Gurpatwant Singh Pannu, who is also an American citizen.
ਹੂੰ
ਉਹਨਾਂ ਕਿਹਾ ਜੀ ਇਹ ਜਿਹੜੀ ਭਾਰਤ ਅਮਰੀਕਾ ਰਿਲੇਸ਼ਨਸ਼ਿਪ ਸਾਊਥ ਏਸ਼ੀਆ 'ਚ ਚੀਨ ਨੂੰ ਕਾਊਂਟਰ ਕਰਨ ਲਈ ਹੋ ਰਹੀ ਸੀ, ਉਹ ਜਿਹੜੀ ਹਿੱਟ ਹੋਈ ਕਿਉਂਕਿ ਇੰਡੀਆ ਨੇ ਇੱਕ ਅਮਰੀਕਨ ਸ਼ਹਿਰੀ ਗੁਰਪਤਵੰਤ ਸਿੰਘ ਪੰਨੂ, ਜਿਹੜਾ ਸਿੱਖ ਖਾਲਿਸਤਾਨੀ ਹੈ, ਉਹਨੂੰ ਮਾਰਨ ਦਾ ਯਤਨ ਕੀਤਾ।
ਅੱਛਾ।
ਔਰ ਇਹਦੇ ਤੇ ਉਹਨਾਂ ਨੇ ਫਿਰ ਨਿਖਲ ਗੁਪਤਾ ਦਾ ਜ਼ਿਕਰ ਕੀਤਾ ਕਿ ਚਾਰਜ ਸ਼ੀਟ ਫਾਈਲ ਕੀਤੀ ਔਰ ਕਿ ਕਿਵੇਂ ਮਈ ਵੀਹ ਸੌ ਤੇਈ ਦੇ ਵਿੱਚ ਉਸ ਨੂੰ ਕੰਟੈਕਟ ਕੀਤਾ ਗਿਆ। ਉਹ ਸਾਰੀ ਕਹਾਣੀ ਜਿਹੜੀ ਹੈ ਨਿਖਲ ਗੁਪਤੇ ਦੀ, ਇੱਕ ਲੱਖ ਡਾਲਰ 'ਚ ਸੌਦਾ ਹੋਇਆ, ਪੰਦਰਾਂ ਹਜ਼ਾਰ ਪੇ ਕੀਤੇ ਗਏ।
ਹੂੰ
ਔਰ ਇਹ ਉਹਨਾਂ ਨੇ ਕਿਹਾ ਕਿ ਜੀ ਇਹ ਸੈਕੰਡ ਟਾਈਮ ਇਵੇਂ ਹੋਇਆ ਕਿਉਂਕਿ last September Canadian Prime Minister Justin Trudeau made explosive allegations against Indian government, claiming that it was behind the murder of Hardeep Singh Nijjar, who was the leader of Sikh community in Canadian city of Vancouver. ਜੋ ਉਹਨਾਂ ਨੇ ਕਿਹਾ ਇਹ ਦੂਸਰਾ ਵਾਕਿਆ ਹੋਇਆ ਜਿਹਦੇ 'ਚ ਫੜੇ ਗਏ ਨੇ।
ਹੂੰ
ਪਹਿਲਾਂ ਹਰਦੀਪ ਸਿੰਘ ਨਿੱਜਰ ਬਾਰੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਕਿਹਾ।
ਅੱਛਾ।
These allegations led to the diplomatic fallout between two countries, with India dismissing the allegations as absurd. Canada expelled Indian diplomat who was believed to be working for Indian intelligence agencies. ਉਹਨਾਂ ਨੇ ਕਿਹਾ ਜੀ ਇੰਡੀਆ ਨੇ ਕੈਨੇਡਾ ਵੱਲੋਂ ਕਿਹਾ ਕਿ ਇਹ ਚਾਰਜ ਐਬਸਰਡ ਨੇ ਔਰ ਉਹਨਾਂ ਨੇ ਫਿਰ ਉਹਨਾਂ ਨੇ ਕਿਹਾ ਜੀ ਇਕਤਾਲੀ ਡਿਪਲੋਮੈਟਿਕ ਸਟਾਫ ਦੇ ਬੰਦੇ ਕੈਨੇਡਾ ਨੇ ਵਿਦਡਰਾ ਕੀਤੇ।
ਹੂੰ ਜੀ।
ਔਰ ਇਸ ਸਾਰੇ ਦੇ ਥੱਲੇ ਉਹਨਾਂ ਨੇ ਕਿਹਾ ਕਿ these incidents are linked to New Delhi's desire to suppress activism for the establishment of an autonomous and independent Sikh state, Khalistan, in Punjabi speaking region of northern India, which Modi's government perceives to be a national security threat. The Khalistan movement has been in existence since nineteen forty-eight and gained momentum in the nineteen seventies. ਇਹ ਬੜੀ ਇਹ ਕਿਸੇ ਨੇ ਨਹੀਂ ਲਿਖਿਆ, ਇਹ ਦਾ ਅਫਰੀਕਨ ਦੇ ਹਿੱਸੇ ਹੀ ਆਇਆ ਹੈ।
ਹੂੰ
ਬਹੁਤੇ ਤਾਂ ਖਾਲਿਸਤਾਨ ਮੂਵਮੈਂਟ ਨੂੰ ਜੂਨ ਚੁਰਾਸੀ ਨਾਲ ਜੋੜਦੇ ਨੇ। ਉਹਨਾਂ ਨੇ ਕਿਹਾ ਜੀ ਅਠਤਾਲੀ ਤੋਂ ਹੀ ਚੱਲ ਰਹੀ ਹੈ, ਕਿਉਂਕਿ ਜ਼ਾਹਰ ਹੈ ਸੰਤਾਲੀ ਤੱਕ ਤਾਂ ਅਸੀਂ ਕਲੇਮੈਂਟ ਸੀ ਇੱਕ ਇੰਡੀਪੈਂਡੈਂਟ ਮੁਲਕ ਦੇ, ਅਸੀਂ ਕਿਸਮਤ ਜੋੜੀ ਕਿ ਸਾਨੂੰ ਅੰਦਰੂਨੀ ਖੁਦ ਮੁਖਤਾਰੀ ਦਿੱਤੀ ਜਾਏਗੀ।
ਜੀ। ਹੂੰ
ਫਿਰ ਉਹਨੇ ਉੱਨੀ ਸੌ ਪਚਾਸੀ ਦਾ ਔਰ ਉਸ ਸਾਰੇ ਨੂੰ ਜੋੜਦੇ ਆ, ਜਿਹੜਾ ਰੈਲੇਵੈਂਟ ਪਾਰਟ ਫਿਰ ਆ ਜਾਂਦਾ ਹੈ ਕਿ ਭਾਈ ਇਹ ਜਿਹੜਾ ਇੰਡੀਆ ਨੇ ਕੰਮ ਕੀਤਾ ਕਿ ਵੀ ਉਹਨਾਂ ਨੇ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਕਰਨ ਦੀ ਕੋਸ਼ਿਸ਼ ਕੀਤੀ, the organizing and execution of gruesome extrajudicial killings in the territories of other countries is a serious breach of international law and threat to international peace and stability. ਇਹ ਕਰਤੂਤ ਕਰਨੀ ਇੰਟਰਨੈਸ਼ਨਲ ਲਾਅ ਦੀ ਵਾਇਓਲੇਸ਼ਨ ਹੈ ਔਰ ਇੰਟਰਨੈਸ਼ਨਲ ਪੀਸ ਔਰ ਸਟੇਬਿਲਿਟੀ ਨੂੰ ਵੀ ਵੱਡਾ ਖਤਰਾ ਹੈ।
ਹੂੰ ਜੀ।
However, the subdued manner in which U S and U K are dealing with these allegations only serves to show the West double standard. ਉਹਨੇ ਕਿਹਾ ਜੀ ਜਿਸ ਹਲਕੇ ਅੰਦਾਜ਼ ਨੂੰ ਡੀਲ ਕਰ ਰਹੇ ਨੇ, ਇਹ ਸ਼ੋਅ ਕਰਦਾ ਕਿ ਜਿਹੜੇ ਪੱਛਮੀ ਮੁਲਕ ਨੇ, ਇਹਨਾਂ ਦੇ ਕਿਵੇਂ ਦੋਹਰੇ ਮਾਪਦੰਡ ਨੇ, ਡਬਲ ਸਟੈਂਡਰਡ ਨੇ।
ਹੂੰ
One can only imagine the amount of tantrum that the Western leaders would have thrown if similar allegations were leveled against a country that the West views a threat to threat or competitor. ਉਹਨੇ ਕਿਹਾ ਇਮੇਜਿਨ ਕਰੋ ਕਿ ਇਹੀ ਇਲਜ਼ਾਮ ਕਿਸੇ ਉਸ ਮੁਲਕ ਤੇ ਹੁੰਦਾ ਜਿਹਨੂੰ ਪੱਛਮੀ ਮੁਲਕ ਦੁਸ਼ਮਣ ਸਮਝਦੇ ਨੇ ਜਾਂ ਇਹਨਾਂ ਦਾ ਕੰਪੀਟੀਟਰ ਹੈ, ਚਾਈਨਾ ਜਾਂ ਰਸ਼ੀਆ ਦੇ ਹਵਾਲੇ ਨਾਲ ਹੈ ਜਾਂ ਈਰਾਨ ਵੀ ਕਿਹਾ ਜਾ ਸਕਦਾ, ਫਿਰ ਫਿਰ ਕੀ ਰਿਐਕਸ਼ਨ ਹੁੰਦਾ ਵੀ ਜੇ ਇਵੇਂ ਹੁੰਦਾ?
ਹੂੰ
Lesser and weaker allegations against countries like China and Russia are usually read on megaphones and accom- accompanied by sanctions of one sort or another.
ਕਿ ਚੀਨ ਰੂਸ ਦੇ ਤੇ ਉੱਤੇ ਕੋਈ ਵੀ, ਔਰ ਵਾਕਈ ਕੋਈ ਚੀਨ ਔਰ ਰੂਸ ਦਾ ਐਸਾ ਇੱਥੇ ਸਬੂਤ ਨਹੀਂ ਹੈ ਜਿਸ ਲੈਵਲ ਦੇ ਗੁਰਪਤਵੰਤ ਪੰਨੂ ਮਰਡਰ ਜਾਂ ਹਰਦੀਪ ਸਿੰਘ ਨਿੱਜਰ ਦਾ। ਉਹਨੇ ਕਿਹਾ ਜੀ ਉਹ ਹੁਣ ਤੱਕ ਇੱਕ ਜਾਂ ਦੂਜੇ ਤਰ੍ਹਾਂ ਦੀਆਂ ਪਾਬੰਦੀਆਂ ਲੱਗੀਆਂ ਹੁੰਦੀਆਂ। However, because India is currently being useful to the West's geopolitical agenda of suppressing the rise of China, it only gets gentle slap on the wrist.
ਹੂੰ
ਮੈਨੂੰ ਨਹੀਂ ਸੀ ਪਤਾ ਵੀ ਇਹੀ ਫਰੇਜ਼ ਇਹਨੇ ਵੀ ਯੂਜ਼ ਕੀਤਾ। ਮੈਂ ਤਾਂ ਆਪਣੀ ਮੈਮਰੀ ਚੋਂ ਗਿਆ ਕਿ ਵੀ ਇਹ gentle slap on the wrist ਹੈ।
ਰਿਸਟ।
ਉਹਨੇ ਕਿਹਾ ਜੀ ਇਹ ਇਵੇਂ ਹੀ ਕਰਕੇ ਉਹਨੂੰ ਭਾਰਤ ਨੂੰ ਇਹਨਾਂ ਨੇ ਲਗਾ ਦਿੱਤਾ।
ਹੂੰ
This is a clear demonstration that in a Western led global order, international law and moral standards are subordinate to geopolitical interests. ਉਹਨੇ ਕਿਹਾ ਜੀ ਆਹੀ ਸਬੂਤ ਹੈ ਕਿ ਪੱਛਮ ਦੀ ਇਸ ਲੀਡਰਸ਼ਿਪ ਦੇ ਥੱਲੇ ਇੰਟਰਨੈਸ਼ਨਲ ਲਾਅ ਔਰ ਜਿਹੜੇ ਇਖਲਾਕੀ ਮਾਪਦੰਡ ਨੇ, ਇਹ ਜੀਓਪੋਲੀਟੀਕਲ ਇੰਟਰਸਟ ਦੇ ਨੌਕਰ ਨੇ, ਕਿ ਵੀ ਤੁਹਾਡਾ ਇੰਟਰਸਟ ਹੈ ਤਾਂ ਤੁਸੀਂ ਉਹਨੂੰ ਦਹਿਸ਼ਤਗਰਦੀ ਕਹੋਗੇ, ਹਾਂਜੀ, ਕਿ ਵੀ ਉਹਨੂੰ ਦਬਾਣਾ ਹੈ ਤਾਂ ਤੁਸੀਂ ਦਹਿਸ਼ਤ ਨਹੀਂ ਹੈ ਤਾਂ ਤੁਸੀਂ gentle tap on the wrist.
ਹੂੰ ਅੱਛਾ।
Further, these incidents also show what the so-called world's largest democracy is becoming under Modi. ਹੁਣ ਇਹ ਹੈ ਖੂਬਸੂਰਤ ਲਫ਼ਜ਼। ਜਿਵੇਂ ਮੈਂ ਕਿਹਾ ਵੀ ਉੱਨੀ ਸੌ ਅਠਤਾਲੀ ਤੋਂ ਉਹਨੇ ਕਿਹਾ ਖਾਲਸਾ, ਉਹਨੇ ਇੰਡੀਆ ਨੂੰ ਡੈਮੋਕ੍ਰੇਸੀ ਕਿਹਾ, ਉਹਨੇ ਕਿਹਾ ਸੋ ਕਾਲਡ, ਅਖੌਤੀ, ਕਿ ਇਹ ਇਹ ਵੀ ਸ਼ੋਅ ਕਰਦਾ ਵੀ ਇਹ ਜਿਹੜੀ ਸੋ ਕਾਲਡ ਲਾਰਜੈਸਟ ਡੈਮੋਕ੍ਰੇਸੀ ਹੈ ਮੋਦੀ ਦੇ ਥੱਲੇ, under Modi, Modi's brutality against the Sikh independence movement, ਜ਼ਾਲਮਾਨਾ ਪਹੁੰਚ ਸਿੱਖ ਆਜ਼ਾਦੀ ਲਹਿਰ ਦੇ ਖਿਲਾਫ ਮੋਦੀ ਦੀ, is not only international but has domestic dimension as well.
ਹੂੰ ਜੀ।
ਇਹ ਸਿਰਫ ਇੰਟਰਨੈਸ਼ਨਲੀ ਸਿੱਖ ਜਿਹੜੇ ਖਾਲਿਸਤਾਨ ਮੰਗਦੇ ਨੇ ਉਹਨਾਂ ਨੂੰ ਮਾਰਨ ਤੱਕ ਨਹੀਂ ਹੈ, ਵਿਦਇਨ ਅੰਦਰ ਕੀ ਕਰ ਰਹੇ ਨੇ, ਪੰਜਾਬ 'ਚ ਕੀ ਕਰ ਰਹੇ ਨੇ।
ਹੂੰ
The Sikh dominated Punjab state in northern India has been under increasing repression, having been turned into a police state with internet connection and crowd gathering banned. ਇਹ ਕਿਸੇ ਨੇ ਨਹੀਂ ਕਿਹਾ ਕਿ ਭਈਆ ਇੰਟਰਨੈਟ ਬੰਦ ਕੀਤੇ ਹੋਏ ਨੇ, ਕਰਾਊਡ ਇਕੱਠੇ ਨਹੀਂ ਹੋਣ ਦਿੰਦਾ। ਉਹਨੇ ਕਿਹਾ ਇਹ ਬਾਹਰ ਇਹ ਕਰ ਰਹੇ ਨੇ, ਅੰਦਰ ਜਿੱਥੇ ਜਿਹੜੇ ਮੁਲਕ ਦਾ ਵਿੱਚ ਪੰਜਾਬ ਹੈ ਉਹ ਕੀ ਕਰ ਰਹੇ ਨੇ।
ਅੱਛਾ।
It is ਬਲੀਵਡ ਕਿ ਬਈ ਇਹ ਜਿਹੜਾ ਕ੍ਰੈਕਡਾਊਨ ਕਰ ਰਹੇ ਨੇ, ਇਹਦੀ ਕੋਈ ਜਸਟੀਫਿਕੇਸ਼ਨ ਨਹੀਂ ਹੈ, ਕਿਉਂਕਿ ਕੋਈ ਵੀ ਸਿੱਖ ਜਿਹੜੀ ਆਜ਼ਾਦੀ ਦੀ ਲਹਿਰ ਹੈ ਉਹਦੇ 'ਚ ਹੁਣ ਵਾਇਲੈਂਸ ਨਹੀਂ ਹੋਈ। Even the slain Sikh activist abroad had negligible, ਉਹਨਾਂ ਦੇ ਨੇ ਵੀ ਕੋਈ ਵਾਇਲੈਂਸ ਨਹੀਂ ਕੀਤੀ। ਔਰ ਕਨਕਲੂਡ ਕੀਤਾ ਇਹਨੇ ਦਾ ਅਫਰੀਕਨ ਨੇ article, Modi's crackdown on Punjab seemed timed to mobilize and energize his Hindu nationalist base for May twenty twenty-four elections, which has partly eventually which his party eventually won. ਉਹਨੇ ਕਿਹਾ ਜੀ ਇਹ ਸਾਰਾ ਮਕਸਦ ਵੋਟਾਂ ਲਈ ਵੀ ਸੀ, ਜਿਹੜੀ ਉਹਨੇ ਪਾਰਸ਼ਲੀ ਉਹ ਇਲੈਕਸ਼ਨ ਜਿੱਤ ਵੀ ਲਈ ਹੈ, ਤੀਜੀ ਵਾਰੀ ਬਣ ਗਿਆ prime minister.
ਹੂੰ ਅੱਛਾ।
Sacrificing principles of international law on the altar of political expediency can only create a dangerous world. ਇਹ ਹੈ ਜਿਹਨੂੰ ਕਹਿੰਦੇ ਨੇ ਮੋਰਲ ਆਫ the article. ਉਹਨੇ ਕਿਹਾ ਵੀ ਤੁਸੀਂ ਇੰਟਰਨੈਸ਼ਨਲ ਲਾਅ ਦੇ ਸਿਧਾਂਤਾਂ ਨੂੰ ਉਸ ਜਿਹੜਾ ਆਲਟਰ ਦੇ ਉੱਤੇ ਕੁਰਬਾਨ ਕਰ ਰਹੇ ਹੋ, ਕਿਉਂਕਿ ਸਿਆਸੀ ਤੌਰ ਤੇ ਤੁਹਾਨੂੰ ਸੂਟ ਕਰਦਾ ਹੈ, ਪਰ ਇਹ ਅਲਟੀਮੇਟਲੀ ਸੰਸਾਰ ਨੂੰ ਇੱਕ ਖਤਰਨਾਕ ਵਰਲਡ ਬਣਾ ਰਿਹਾ। World is becoming dangerous, ਕਿਉਂਕਿ ਤੁਸੀਂ ਪੋਲੀਟੀਕਲ ਐਕਸਪੀਡੀਐਂਸੀ ਨੂੰ ਦੇਖ ਰਹੇ ਹੋ, ਤੁਹਾਨੂੰ ਜੀਓਪੋਲੀਟੀਕਲ ਇੰਟਰਸਟ ਤੁਹਾਡੇ ਜਿਹੜੇ ਨੇ ਉਹਦੇ ਨਾਲ ਜੁੜੇ ਹੋਏ ਨੇ, ਔਰ ਤੁਸੀਂ ਇੰਡੀਆ ਨੂੰ with a gentle tap on the wrist you are letting him get away. ਇਹ ਦੁਨੀਆ ਦੇ ਵਿੱਚ ਇੱਕ ਦੁਨੀਆ ਨੂੰ ਇੱਕ ਖਤਰਨਾਕ ਦੁਨੀਆ ਬਣਾ ਰਿਹਾ। ਸੋ ਇਹ this is of interest ਕਿ ਜਿਹੜਾ ਅਫਰੀਕਾ 'ਚ ਬੈਠਾ ਜੋਹਾਨਸਬਰਗ ਦਾ ਸ਼ਹਿਰ ਦੀ ਯੂਨੀਵਰਸਿਟੀ 'ਚ, ਉਹਨੇ ਇਸ ਸਾਰੇ ਦੀ ਜਿਸਟ ਨੂੰ ਬਹੁਤ ਚੰਗੀ ਤਰ੍ਹਾਂ ਕੈਚ ਕੀਤਾ।
ਹੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।